ਮੇਰੇ ਕੋਲ ਲਾਇਸੈਂਸ ਕਿਹਨੇ ਪੁੱਛਿਆ? ਕਿੰਨੇ ਠੀਕ ਕਹਿੰਦੇ ਹਾਰਡ ਕਾਪੀ ਹਾਰਡ ਕਾਪੀ ਮੰਗਾਈ ਹੈ ਤੇ ਹੁਣ ਕਹਿੰਦੇ ਚਲਾਨ।
ਇੱਕ ਮਿੰਟ, ਹੈਗੀ ਤੇ ਮੰਗਾਈ ਤੇ ਕਿੰਨਾ ਫਰਕ
ਤੇ ਸਰ, ਤੁਸੀਂ ਲੈ ਕੇ ਕਰੋਗੇ ਚਲਾਨ, ਏਦਾਂ ਥੋੜੀ ਕਰ ਦੂੰਗੇ। ਤੁਸੀਂ ਹਾਰਡ ਕਾਪੀ ਫੜ ਕੇ ਚਲਾਨ।
ਮੈਂ ਮਾਤਾ ਨਹੀਂ ਕਿਸੇ ਦੀ ਹੈਗੀ, ਮੈਂ ਤੁਹਾਡੀ ਛੋਟੀ ਭੈਣ ਆ, ਠੀਕ ਹੈ? ਤੁਸੀਂ ਮਾਂ ਪੁੱਤਰ ਮਾਂ ਪੁੱਤਰ ਕਰਦੇ ਪਏ। ਦੇਖੋ, ਆਪਣੀ ਮਾਰਕੀਟ ਦੇ ਵਿੱਚ
ਇੱਕ ਮਿੰਟ, ਕਹਿੰਦੇ ਇਹਨਾਂ ਦੇ ਨਹੀਂ, ਕੈਂਸਲ ਕਰ ਦੋ। ਅਸੀਂ ਤੇ ਕੈਂਸਲ ਜਦੋਂ ਸਭ ਨੇ ਕਿਹਾ, ਕਹਿੰਦੇ ਮੈਂ ਦੋ ਅੱਖਰ ਲਿਖਣੇ, ਕੈਂਸਲ ਕਰ ਦੇਣਾ। ਬਿਲਕੁਲ, ਜੇ ਤੁਸੀਂ ਫੇਰ ਪਾਸ ਕਾਹਤੋਂ ਕੀਤਾ ਜੇ ਕੈਂਸਲ ਹੀ ਕਰਨਾ? ਫੇਰ ਪਾਸ ਕਾਹਤੋਂ ਕੀਤਾ? ਇਹ ਪਾਸ ਕਰ ਬਾਊ ਜੀ, ਤੁਸੀਂ ਕਾਹਤੋਂ?
ਜਿੱਦਾਂ ਤੁਹਾਨੂੰ ਬੁਲਟ ਮਿਲਿਆ, ਆਪਾਂ ਤੇ ਉੱਦਾਂ ਹੀ ਚਲਾਉਣਾ ਵਾ। ਪਟਾਕੇ ਮਾਰਦੇ ਹੀ ਰੋਕ ਲਈ ਤੁਹਾਡੇ ਕੋਲ।
ਅਜੇ ਪਹਿਲੀ ਕਿਸ਼ਤ ਤਾਂ ਦਿੱਤੀ ਹੋਈ ਆ। ਅਸੀਂ ਪਹਿਲੇ ਇੰਸਟਾਲਮੈਂਟ ਦਸ ਤਰੀਕ ਦੇ ਕੇ ਆਏ ਆ। ਪਹਿਲੀ ਇੰਸਟਾਲਮੈਂਟ ਹੀ ਹਜੇ ਦਿੱਤੀ, ਹਜੇ ਤਾਂ ਬੇਟੇ ਨੇ ਸ਼ੌਕ ਵੀ ਨਹੀਂ ਪੂਰਾ ਕੀਤਾ ਹੈਗਾ।
ਕਿਤੇ ਨਾ ਕਿਤੇ ਮੈਡਮ, ਜਿਹੜੇ ਪਟਾਕੇ ਦਾ ਬੁਲਟ ਮਾਰਦਾ ਪਿਆ ਸੀ।
ਬਾਜੀ, ਲਿਫਾਫੇ ਛਪਵਾਉਣ ਦੁਕਾਨ ਦੇ ਲੈ ਕੇ ਗਿਆ ਆ, ਦੇ- ਦੇਣ ਗਿਆ ਆ।
ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਮਾਮਲਾ ਭਾਜੀ ਇਹ, ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਝ ਵੀ ਨਹੀਂ, ਨਾ ਤਾਂ ਹੈਲਮਟ ਪਾਇਆ, ਨਾ ਡਾਕੂਮੈਂਟ ਕੁਝ ਵੀ ਨਹੀਂ। ਅਹ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਝ ਵੀ ਨਹੀਂ ਦਿਖਾਏ ਦਿਖਾਏ ਤੇ ਲੇਡੀ ਤਾਂ ਕੁੜੀਆਂ ਦੇ ਕੋਲ ਸਕੂਲ ਛੁੱਟੀ ਹੋਈ ਹੈ, ਛੁੱਟੀ ਟਾਈਮ ਆ ਕੇ ਥੋੜਾ ਤੰਗ ਪਰੇਸ਼ਾਨ ਵੀ ਕਰਦੇ ਆ, ਤੇ ਇਸ ਗੱਲ ਤੋਂ ਫਿਰ ਰੋਕਿਆ ਤੇ ਉਹਨਾਂ ਨੂੰ ਬੁਲਟ ਪਟਾਕੇ ਮਾਰੇ।
ਅੱਛਾ, ਕੀ ਕਹਿੰਦੀ ਕੀ ਸੀਗੀ ਮਹਿਲਾ?
ਫਿਰ ਉਹ ਕਹਿੰਦੇ ਵੀ ਮੈਂ ਮਤਲਬ ਕਿ ਥੋੜਾ ਤੁਹਾਨੂੰ ਪਤਾ ਹੀ ਪੋਲਿਟਿਕਸ ਪ੍ਰੈਸ਼ਰ ਪਾਉਂਦੇ ਹੁੰਦੇ ਆ ਕਿ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ।
ਹੂੰ। ਅੱਛਾ।
ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜਿਹੜੇ ਸਾਥ ਦਿੰਦੇ ਕਿ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ।
ਹਾਂ।
ਸਾਡਾ ਮਕਸਦ ਇਹ ਹੈ ਅਵੇਅਰ ਕਰਨਾ ਕਿ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਹੋਣਾ ਹੈ।
ਹੂੰ।
ਮੈਮ, ਲੜਕੇ ਵੀ ਲੱਗੇ ਸੀ ਦੂਸਰੇ ਦੋ ਨਾਲ?
ਹਾਂਜੀ ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਅ, ਮਤਲਬ ਹੁੱਲੜਬਾਜ਼ੀ ਕਰ ਰਹੇ ਸੀਗੇ?
ਛੁੱਟੀ ਟਾਈਮ ਹੁੱਲੜਬਾਜ਼ੀ ਕਰਦੇ ਆ ਕੇ
ਅੱਛਾ, ਤਾਂ ਤੁਸੀਂ ਹੂੰ ਠੀਕ।
ਕਿਉਂਕਿ ਬੱਚਿਆਂ ਦਾ ਵੀ ਸਕੂਲੋਂ ਬਾਹਰ ਨਿਕਲਣਾ ਥੋੜਾ ਔਖਾ, ਉਹਨਾਂ ਦੇ ਮਾਪੇ ਜਿਹੜੇ ਉਹ ਥੋੜਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ-ਬਾਰ ਕਿ ਜਦੋਂ ਬੱਚੇ ਬਾਹਰ ਆਉਂਦੇ ਆ, ਹੁੱਲੜਬਾਜ਼ੀ ਕਰਦੇ ਆ, ਤੇ ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਪੜ੍ਹਨ ਕਿਵੇਂ ਆਉਣਗੇ?
ਹੂੰ ਕੀ ਕਾਰਵਾਈ ਕੀ ਕੀਤੀ ਗਈ ਉਹਨਾਂ
ਇਹ ਹਿਸਾਬ ਨਾਲ ਬੁਲਟ ਬੰਦ ਕੀਤਾ ਗਿਆ।
ਹੂੰ ਠੀਕ।
ਮੇਰੇ ਕੋਲ ਲਾਇਸੈਂਸ ਕਿਹਨੇ ਪੁੱਛਿਆ? ਠੀਕ ਕਹਿੰਦੇ ਹਾਰਡ ਕਾਪੀ ਹਾਰਡ ਕਾਪੀ ਮੰਗਾਈ ਹੈ ਤੇ ਹੁਣ ਕਹਿੰਦੇ ਚਲਾਨ।
ਇੱਕ ਮਿੰਟ, ਹੈਗੀ ਤੇ ਮੰਗਾਈ ਤੇ ਕਿੰਨਾ ਫਰਕ
ਤੇ ਸਰ, ਤੁਸੀਂ ਲੈ ਕੇ ਕਰੋਗੇ ਚਲਾਨ, ਏਦਾਂ ਥੋੜੀ ਕਰ ਦੂੰਗੇ। ਤੁਸੀਂ ਹਾਰਡ ਕਾਪੀ ਫੜ ਕੇ ਚਲਾਨ।
ਮੈਂ ਮਾਤਾ ਨਹੀਂ ਕਿਸੇ ਦੀ ਹੈਗੀ, ਮੈਂ ਤੁਹਾਡੀ ਛੋਟੀ ਭੈਣ ਆ, ਠੀਕ ਹੈ? ਤੁਸੀਂ ਮਾਂ ਪੁੱਤਰ ਮਾਂ ਪੁੱਤਰ ਕਰਦੇ ਪਏ। ਦੇਖੋ, ਆਪਣੀ ਮਾਰਕੀਟ ਦੇ ਵਿੱਚ
ਇੱਕ ਮਿੰਟ, ਕਹਿੰਦੇ ਇਹਨਾਂ ਦੇ ਨਹੀਂ, ਕੈਂਸਲ ਕਰ ਦੋ। ਅਸੀਂ ਨਹੀਂ ਕੈਂਸਲ। ਸਰ ਨੇ ਕਿਹਾ, ਕਹਿੰਦੇ ਮੈਂ ਦੋ ਅੱਖਰ ਲਿਖਣੇ ਕੈਂਸਲ ਕਰ ਦੇਣਾ। ਬਿਲਕੁਲ, ਜੇ ਤੁਸੀਂ ਫੇਰ ਪਾਸ ਕਰੋ ਕੀਤਾ ਜੇ ਕੈਂਸਲ ਹੀ ਕਰਨਾ, ਫੇਰ ਪਾਸ ਕਰ ਦੋ ਕੀਤਾ ਇਹ ਪਾਸ ਕਰ। ਬਾਊ ਜੀ, ਤੁਸੀਂ ਕਾਹ ਤੋਂ?
ਜਿੱਦਾਂ ਤੁਹਾਨੂੰ ਬੁਲਟ ਮਿਲਿਆ, ਆਪਾਂ ਤੇ ਉੱਦਾਂ ਹੀ ਚਲਾਉਣਾ ਵਾ। ਪਟਾਕੇ ਮਾਰਦੇ ਹੀ ਰੋਕ ਲਈ ਤੁਹਾਡੇ ਕੋਲ।
ਹਜੇ ਪਹਿਲੀ ਕਿਸ਼ਤ ਤਾਂ ਦਿੱਤੀ ਹੋਈ ਆ। ਅਸੀਂ ਪਹਿਲੇ ਇੰਸਟਾਲਮੈਂਟ ਦਸ ਤਰੀਕ ਦੇ ਕੇ ਆਏ ਹਾਂ। ਪਹਿਲੀ ਇੰਸਟਾਲਮੈਂਟ ਹੀ ਹਜੇ ਦਿੱਤੀ, ਹਜੇ ਤਾਂ ਬੇਟੇ ਨੇ ਸ਼ੌਕ ਵੀ ਨਹੀਂ ਪੂਰਾ ਕੀਤਾ ਹੈਗਾ।
ਕਿਤੇ ਨਾ ਕਿਤੇ ਮੈਡਮ, ਜਿਹੜੇ ਪਟਾਕੇ ਦਾ ਬੁਲਟ ਮਾਰਦਾ ਪਿਆ ਸੀ।
ਬਾਜੀ, ਲਿਫਾਫੇ ਚ ਪਵਾਉਣ ਦੁਕਾਨ ਦੇ ਲੈ ਕੇ ਗਿਆ ਆ, ਦੇ- ਦੇਣ ਗਿਆ ਆ।
ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਮਾਮਲਾ ਭਾਜੀ ਇਹ ਕਿ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ, ਨਾ ਡਾਕੂਮੈਂਟ ਕੁਛ ਵੀ ਨਹੀਂ। ਅਹ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ ਦਿਖਾਏ ਤੇ ਲੇਡੀ ਤਾਂ ਕੁੜੀਆਂ ਦੇ ਕੋਲ ਸਕੂਲ ਛੁੱਟੀ ਹੋਈ ਹੈ, ਛੁੱਟੀ ਟਾਈਮ ਆ ਕੇ ਥੋੜਾ ਤੰਗ ਪਰੇਸ਼ਾਨ ਕਰਦੇ ਆ ਤੇ ਇਸ ਗੱਲ ਤੋਂ ਫਿਰ ਰੋਕਿਆ ਤਾਂ ਤੇ ਉਹਨਾਂ ਨੂੰ ਬੁਲਟ ਪਟਾਕੇ ਮਾਰੇ।
ਅੱਛਾ, ਕੀ ਕਹਿੰਦੀ ਕੀ ਸੀਗੀ ਮਹਿਲਾ?
ਫਿਰ ਉਹ ਕਹਿੰਦੀ ਵੀ ਮੈਂ ਮਤਲਬ ਕਿ ਥੋੜਾ ਤੁਹਾਨੂੰ ਪਤਾ ਹੀ ਪੋਲਿਟਿਕਸ ਪ੍ਰੈਸ਼ਰ ਪਾਉਂਦੇ ਹੁੰਦੇ ਆ ਕਿ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ।
ਹੂੰ। ਅੱਛਾ।
ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜਿਹੜੇ ਸਾਥ ਦਿੰਦੇ ਕਿ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ।
ਹਾਂ।
ਸਾਡਾ ਮਕਸਦ ਇਹ ਹੈ ਅਵੇਅਰ ਕਰਨਾ ਕਿ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਆਨਲਾਈਨ
ਹੂੰ।
ਮੈਮ, ਲੜਕੇ ਵੀ ਲੱਗੇ ਸੀ ਦੂਸਰੇ ਦੋ ਨਾਲ?
ਹਾਂਜੀ ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਅ, ਮਤਲਬ ਹੁੱਲੜਬਾਜ਼ੀ ਕਰ ਰਹੇ ਸੀਗੇ?
ਛੁੱਟੀ ਟਾਈਮ ਹੁੱਲੜਬਾਜ਼ੀ ਕਰਦੇ ਆ ਕੇ
ਅੱਛਾ, ਤਾਂ ਤੁਸੀਂ ਹੂੰ ਠੀਕ।
ਕਿਉਂਕਿ ਬੱਚਿਆਂ ਦਾ ਵੀ ਸਕੂਲੋਂ ਬਾਹਰ ਨਿਕਲਣਾ ਥੋੜਾ ਔਖਾ, ਉਹਨਾਂ ਦੇ ਮਾਪੇ ਜਿਹੜੇ ਉਹ ਥੋੜਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ ਬਾਰ ਕਿ ਜਦੋਂ ਬੱਚੀਆਂ ਬਾਹਰ ਆਉਂਦੀਆਂ ਹੁੱਲੜਬਾਜ਼ੀ ਕਰਦੇ ਆ, ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਫੜਨ ਕਿਵੇਂ ਆਉਣਗੇ?
ਹੂੰ ਕੀ ਕਾਰਵਾਈ ਕੀ ਕੀਤੀ ਗਈ ਉਹਨਾਂ
ਫਿਲਹਾਲ ਤਾਂ ਬੁਲਟ ਬੰਦ ਕੀਤਾ ਗਿਆ।
ਹੂੰ ਠੀਕ।